ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰੋ ਤੇ ਭੈਣੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਮੇਰਾ ਚੈਨਲ bebe de rasoi ਵਿੱਚ ਆਪਦਾ ਸਵਾਗਤ ਆ। bebe de rasoi ਦੇ ਵਿੱਚ ਅੱਜ ਬਣ ਜਾ ਰਹੀਆਂ ਨੇ ਆਪਣੀਆਂ ਬੜੀਆਂ Soyabean ਦੀਆਂ, ਤੇ ਜਿਨ੍ਹਾਂ ਨੂੰ ਮੀਟ ਦੀਆਂ ਬੜੀਆਂ ਵੀ ਕਿਹਾ ਜਾਂਦਾ ਹੈਗਾ, ਤੇ Soyabean ਦੀਆਂ ਬੜੀਆਂ ਹੁੰਦੀਆਂ ਵੈਸੇ ਤਾਂ ਇਹ। ਤੇ ਪੋਲੀਆਂ ਇਹ ਜਦੋਂ ਆਪਾਂ ਨੂੰ ਉਬਾਲਦੇ ਨਾ, ਇਹ ਪੋਲੀਆਂ ਹੋ ਜਾਂਦੀਆਂ ਨੇ, ਤੇ ਇਹ ਇਉਂ ਲੱਗਦਾ ਜਿਵੇਂ ਮੀਟ ਹੁੰਦਾ ਗਾ ਦੇਖਣ ਨੂੰ ਤੇ ਖਾਣ ਵਾਸਤੇ। ਜਦੋਂ ਆਪਾਂ ਖਾਂਦੇ ਹਾਂ ਨਾ, ਉਦੋਂ ਦੇਖਣ ਨੂੰ ਹੀ ਐਂ ਲੱਗਦਾ ਮੀਟ ਹੁੰਦਾ ਗਾ। ਇਹ ਤਾਂ ਤਾਂ ਕਰਕੇ ਇਹਦਾ ਨਾਮ ਮੀਟ ਬੜੀਆਂ ਧਰਿਆ ਗਿਆ, ਵੈਸੇ Soyabean ਦੀਆਂ ਬੜੀਆਂ ਹੁੰਦੀਆਂ ਨੇ। ਤੇ ਇੱਕ ਕੌਲੀ ਬਾਟੀ ਆਪਾਂ ਇਹ ਲੈਤੀ Soyabean ਦੀਆਂ ਬੜੀਆਂ ਦੀ, ਤੇ ਤਿੰਨ ਆਪਾਂ ਲੈਤੇ ਨੇ ਆਲੂ, ਤੇ ਪੰਜ ਆਪਾਂ ਲੈਤੇ ਨੇ ਪਿਆਜ਼, ਤੇ ਅੱਠ ਲੈਤੀਆਂ ਨੇ ਆਪਾਂ ਹਰੀਆਂ ਮਿਰਚਾਂ। ਇਹਨਾਂ ਨੂੰ ਆਪਾਂ ਗ੍ਰੈਂਡਰ ਕਰਾਂਗੇ। ਗ੍ਰੈਂਡਰ ਕਰਕੇ ਇਹਨਾਂ ਦੀ ਤਰੀ ਗਾੜੀ ਹੋ ਜਾਂਦੀ ਹੁੰਦੀ ਹੈਗੀ, ਤੇ ਆਪਾਂ ਧੋ ਲਿਆ, ਧੋ ਕੇ ਗ੍ਰੈਂਡ ਇਹ 'ਚ ਪਾ ਲਿਆ ਜੱਗ ਦੇ ਵਿੱਚ, ਇਹ ਆਪਾਂ ਗ੍ਰੈਂਡਰ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਇੱਕ ਪਾਸੇ ਹੁਣ ਇਹ ਆਪਾਂ ਇੱਕ ਸਾਈਡ ਤੇ ਗ੍ਰੈਂਡਰ ਕਰ ਲਾਂਗੇ, ਇੱਕ ਸਾਈਡ ਤੇ ਹੁਣ ਆਪਾਂ ਇਹਨਾਂ ਨੂੰ ਉਬਾਲ ਦਿਆਂਗੇ। ਤੇ ਇਹ ਆਪਾਂ ਇੱਧਰ ਪਾਣੀ ਧਰ ਲਿਆ, ਪਾਣੀ ਦੇ ਵਿੱਚ ਆਪਾਂ ਪਾ ਦਾਂਗੇ ਬੜੀਆਂ। ਇਹ ਬੜੀਆਂ ਨੂੰ ਆਪਾਂ ਉਬਾਲੀ ਦਵਾਵਾਂਗੇ। ਉਬਾਲੀ ਦਾ ਦਵਾਉਣ ਦਾ ਕਾਰਨ ਇਹ ਹੈਗਾ, ਇੱਕ ਤਾਂ ਇਹ ਚੰਗੀਆਂ ਤਰ੍ਹਾਂ ਵਿੱਚ ਤੱਕ ਧੋਤੀਆਂ ਜਾਂਦੀਆਂ ਨੇਗੀਆਂ, ਤੇ ਇੱਕ ਇਹ ਪੋਲੀਆਂ ਹੋ ਜਾਂਦੀਆਂ ਨੇਗੀਆਂ। ਤੇ ਇਹਨਾਂ ਦੇ ਵਿੱਚ ਪਾਵਾਂਗੇ ਆਪਾਂ ਅੱਧਾ ਕੁ ਚਮਚਾ ਨੂਣ ਦਾ। ਨੂਣ ਪਾਵਾਂਗੇ। ਇਹ ਨਾ ਵਿੱਚੋਂ ਫੁੱਕਲੀਆਂ ਜਿਹੀਆਂ ਹੁੰਦੀਆਂ ਨੇਗੀਆਂ। ਇਹ ਨੂਣ ਆਪਾਂ ਤਾਂ ਪਾਇਆ ਗਾ, ਇਹ ਨੂਣ ਜਦੋਂ ਇਹਨੂੰ ਉਬਾਲਾ ਆਇਆ ਤੇ ਉਸ ਟਾਈਮ ਤੇ ਨੂਣ ਇਹਦੇ ਅੰਦਰ ਤੱਕ ਚਲਾ ਜਾਊਗਾ, ਤੇ ਅੰਦਰੋਂ ਖਾਣ ਵਿੱਚ ਕਰਾਰੀ ਬਣ ਜੂਗੀ ਜਦੋਂ ਆਪਾਂ ਖਾਧੀ। ਤੇ ਹੁਣ ਆਪਾਂ ਉਬਾਲਣੀਆਂ ਧਰਤੀਆਂ, ਤੇ ਜਦੋਂ ਇਹ ਉਬਲ ਗਈਆਂ ਉਦੋਂ ਫਿਰ ਆਪਾਂ ਇਹਨਾਂ ਦਾ ਅਗਲਾ ਪ੍ਰੋਸੈਸ ਸ਼ੁਰੂ ਕਰਾਂਗੇ। ਤੇ ਇੱਧਰਲੇ ਪਾਸੇ ਆਪਾਂ ਤੜਕਾ ਮਿਕਸ ਕਰ ਦਿਆਂਗੇ। ਇਹ ਹਜੇ ਉਹਨਾਂ ਚਿਰ ਉਬਲਣ ਲਈ ਆਪਾਂ ਧਰਤੀਆਂ। ਆ ਦੇਖੋ ਜੀ, ਆਪਣਾ ਤੜਕਾ ਗ੍ਰਾਈਂਡਰ ਹੋ ਚੁੱਕਿਆ ਹੈਗਾ। ਆਹ ਦੇਖੋ ਭੈਣੇ, ਆਪਣੇ ਕਿੰਨੇ ਆਹ ਫੁੱਲ ਚੁੱਕੀਆਂ ਨੇ, ਦੇਖੋ ਕਿੰਨੀਆਂ ਵਧੀਆ ਹੋ ਗਈਆਂ ਫੁੱਲ ਕੇ। ਤੇ ਇਹ ਆਪਾਂ ਤਿੰਨ ਮਿੰਟ ਲਈ ਉਬਾਲੀਆਂ ਨੇਗੀਆਂ, ਤਿੰਨ ਮਿੰਟ ਲਈ ਉਬਾਲੀਆਂ ਨੇ। ਤੇ ਹੁਣ ਆਪਾਂ ਇਹਨਾਂ ਦਾ ਸਾਰਾ ਪਾਣੀ ਕੱਢ ਦਾਂਗੇ, ਤੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਾਂਗੇ, ਤੇ ਨਾਲ ਇਹਨਾਂ ਦਾ ਪਾਣੀ ਕੱਢ ਦਾਂਗੇ। ਆ ਦੇਖੋ ਭੈਣੇ, ਬੜੀਆਂ ਦੇ ਵਿੱਚੋਂ ਨਾ ਆਪਾਂ ਸਾਰਾ ਪਾਣੀ ਕੱਢਤਾ ਗਰਮ, ਤੇ ਇਹ ਠੰਡੀਆਂ ਕਰ ਲਈਆਂ ਆਪਾਂ। ਠੰਡੀਆਂ ਕਰਕੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਨਿਚੋੜ ਨਿਚੋੜ ਕੇ ਸਾਰਾ ਪਾਣੀ ਕੱਢ ਦੇਣਾ ਗਾ, ਤੇ ਇਸ ਤਰ੍ਹਾਂ ਬੜੀਆਂ ਕੱਲੀਆਂ ਕੱਲੀਆਂ ਆਪਾਂ ਰੱਖ ਲੈਣੀਆਂ ਨੇਗੀਆਂ। ਤੇ ਬਾਹਲੀਆਂ ਵੀ ਨਹੀਂ ਭੈਣੇ ਨਿਚੋੜਨੀਆਂ, ਤੇ ਥੋੜ੍ਹਾ ਥੋੜ੍ਹਾ ਪਾਣੀ ਇਹਨਾਂ ਦੇ ਵਿੱਚ ਰਹੇ, ਕਿਉਂਕਿ ਆਪਾਂ ਇਹ ਹੁਣ ਫਰਾਈ ਕਰਨੀਆਂ ਨੇਗੀਆਂ। ਇਸ ਲਈ ਜਿਹੜਾ ਪਾਣੀ ਇਹਨਾਂ ਦੇ ਵਿੱਚ ਹੋਊਗਾ ਉਹ ਫਰਾਈ ਦੇ ਨਾਲ ਮੱਚ ਜੂਗਾ।
ਤੇ ਆਪਾਂ ਦੋ ਕੁ ਚਮਚੇ ਭੈਣੇ ਲੈ ਲਿਆ ਦਾ ਤੇਲ ਆ ਇਹ ਸਰ੍ਹੋਂ ਦਾ, ਦੋ ਕੁ ਚਮਚੇ ਲੈਤਾ ਗਾ ਇਹ। ਤੇ ਇਹਦੇ ਵਿੱਚ ਆਪਾਂ ਇਹਨੇ ਹੁਣ ਜਦੋਂ ਚੰਗੀ ਤਰ੍ਹਾਂ ਇਹ ਤੱਤਾ ਹੋ ਗਿਆ, ਗਰਮ ਹੋ ਗਿਆ ਤੇਲ, ਉਦੋਂ ਆਪਾਂ ਇਹਦੇ ਵਿੱਚ ਬੜੀਆਂ ਪਾ ਕੇ ਫਰਾਈ ਕਰਾਂਗੇ। ਆਪਣਾ ਤੇਲ ਗਰਮ ਹੋ ਚੁੱਕਿਆ, ਹੁਣ ਆਪਾਂ ਇਹਦੇ ਵਿੱਚ ਬੜੀਆਂ ਪਾ ਦਈਏ ਤੇ ਬੜੀਆਂ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਫਰਾਈ ਕਰ ਲਈਏ। ਤੇ ਇਹ ਆਪਾਂ ਫਰਾਈ ਕਰਨੀਆਂ ਨੇਗੀਆਂ, ਥੋੜ੍ਹਾ ਜਿਹਾ ਚਿਰ ਲਈ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਇਹ ਇਸ ਤਰ੍ਹਾਂ ਥੋੜ੍ਹੀਆਂ ਜਿਹੀਆਂ ਥੱਲੇ ਲੱਗਣਗੀਆਂ ਭੈਣੇ, ਇਹ ਤੁਸੀਂ ਡਰਿਓ ਨਾ ਵੀ ਥੱਲੇ ਕਾਹਤੋਂ ਲੱਗ ਗਈਆਂ। ਸਲੋ 'ਤੇ ਕਰ ਲਿਓ ਗੈਸ ਤੇ ਇਹ ਸਲੋ 'ਤੇ ਕਰਕੇ ਇਹਨਾਂ ਨੂੰ ਭੁੰਨ ਲਿਓ ਚੰਗੀ ਤਰ੍ਹਾਂ ਇਸ ਤਰ੍ਹਾਂ। ਤੇ ਇਹ ਭੈਣੇ ਬਣ ਕੇ ਬਹੁਤ tasty ਬਣਨਗੀਆਂ ਜਦੋਂ ਇਹ ਬਣ ਗਈਆਂ, ਸਬਜ਼ੀ ਤਿਆਰ ਹੋ ਗਈ ਜਦੋਂ ਇਹਨਾਂ ਦੀ। ਤੇ ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ, ਬੜੀਆਂ ਤਾਂ ਤੁਸੀਂ ਬਹੁਤ ਤਰ੍ਹਾਂ ਹਿਸਾਬ ਦੇ ਨਾਲ ਬਣਾਈਆਂ ਹੋਣਗੀਆਂ। ਤੁਸੀਂ ਕਿਵੇਂ ਬਣਾਉਣੇ ਹੋ ਉਹ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਅਸੀਂ ਭੈਣੇ ਬੜੀਆਂ ਇਸ ਤਰ੍ਹਾਂ ਬਣਾਉਣੇ ਆ। ਆਪਾਂ ਸਲੋ 'ਤੇ ਕਰਕੇ ਦੋ ਕੁ ਮਿੰਟ ਤਿੰਨ ਕੁ ਮਿੰਟ ਭੁੰਨ ਲਈਆਂ ਇਹ ਤੇ ਆਪਾਂ ਤੇਲ ਦੇ ਵਿੱਚ, ਤੇ ਹੁਣ ਆਪਾਂ ਇਹਨੂੰ ਬਾਹਰ ਕੱਢ ਲਈਏ ਤੇ ਫਿਰ ਆਪਾਂ ਦੁਬਾਰਾ ਤੇਲ ਪਾਵਾਂਗੇ ਇਹ 'ਚ, ਫਿਰ ਆਪਾਂ ਤੜਕਾ ਲਾਉਣੇ ਹੈਗੇ। ਇਹ ਆਪਣੇ ਫਰਾਈ ਹੋ ਚੁੱਕੇ ਆਪਾਂ ਨੇ ਦੋ ਤਿੰਨ ਮਿੰਟ ਲਈ ਆਪਾਂ ਫਰਾਈ ਕਰ ਲਈਆਂ। ਜਿਹੜਾ ਇਹਨਾਂ ਦੇ ਵਿੱਚ ਪਾਣੀ ਸੀਗਾ ਐਕਸਟਰਾ ਉਹ ਸਾਰਾ ਮੱਚ ਚੁੱਕਿਆ ਤੇ ਫਲੀਆਂ ਖਿਲ ਕੇ ਆ ਗਈਆਂ ਆਪਣੀਆਂ, ਇਹ ਬਣ ਚੁੱਕੀਆਂ ਹੁਣ। ਦੇਖੋ ਜੀ, ਆਪਾਂ ਤੜਕੇ ਦੇ ਲਈ ਇੱਕ ਕੜਛੀ ਤੇਲ ਦੀ ਪਾ ਲਈ, ਸਰ੍ਹੋਂ ਦਾ ਤੇਲ ਪਾਇਆ ਆਪਾਂ। ਤੇ ਇਹ ਆਪਣਾ ਘਰ ਦਾ ਕਢਾਇਆ ਹੋਇਆ ਸਰ੍ਹੋਂ ਦਾ ਤੇਲ ਆ, ਤੇ ਮੁੱਲ ਦਾ ਤਾਂ ਨਹੀਂ ਆਪਾਂ ਤੇਲ ਵਰਤਦੇ, ਆਪਾਂ ਘਰ ਦੀ ਸਰ੍ਹੋਂ ਲੈ ਕੇ ਸਰ੍ਹੋਂ ਲੈ ਕੇ ਕਢਾਉਣੇ ਹੁੰਦੇ ਆਗੇ ਆਪ ਕੋਲੇ ਖੜ੍ਹ ਕੇ, ਤੇ ਇਹ ਸਭ ਤੋਂ ਬੈਸਟ ਵਾ। ਤੇ ਜਿਹੜਾ ਤੁਸੀਂ ਵਰਤਦੇ ਬਣੇ ਸਾਰੇ ਬੈਸਟ ਹੀ ਨੇ, ਬਸ ਆਪੋ ਆਪਣੇ ਹਿਸਾਬ ਦੇ ਨਾਲ ਸਾਰੇ ਵਧੀਆ ਹੀ ਆ ਜਿਹੜੇ ਵਰਤੀ ਜਾਂਦੇ ਹੋਗੇ। ਤੇ ਜਾਣੀ ਸੁਣਿਆ ਗਾ ਵੀ ਰਿਫਾਇੰਡ ਸਹੀ ਨਹੀਂ ਹੈਗਾ ਗਾ, ਜਿਹੜੇ ਰਿਫਾਇੰਡ ਵਰਤਦੇ ਆ ਉਹਨਾਂ ਨੂੰ ਰਿਫਾਇੰਡ ਸਹੀ ਆ। ਤੇ ਆਪਾਂ ਵੈਸੇ ਤੇਲ ਹੀ ਵਰਤਦੇ ਆ ਸਰ੍ਹੋਂ ਦਾ, ਤੇ ਘਰ ਦਾ ਦੇਸੀ ਘਿਓ ਵਰਤਦੇ ਆਪਾਂ, ਇਹ ਦੋ ਚੀਜ਼ਾਂ ਹੀ ਵਰਤਦੇ ਹਾਂ। ਤੇ ਆਪਾਂ ਡਾਲਡਾ ਘਿਓ ਨਹੀਂ ਵਰਤਦੇ ਤੇ ਆਪਾਂ ਰਿਫਾਇੰਡ ਨਹੀਂ ਵਰਤਦੇ। ਤੇ ਹੁਣ ਇਹ ਜਦੋਂ ਆਪਣਾ ਤੇਲ ਬਣ ਗਿਆ, ਹਜੇ ਤੇਲ ਬਣਿਆ ਨਹੀਂ ਗਾ, ਤੇ ਉਦੋਂ ਪਹਿਲਾਂ ਆਪਾਂ ਇੱਕ ਚਮਚਾ ਜੀਰੇ ਦਾ ਪਾਵਾਂਗੇ ਇਹਦੇ ਵਿੱਚ। ਤੇ ਹੁਣ ਆਪਾਂ ਇੱਕ ਚਮਚਾ ਜੀਰੇ ਦਾ ਲੈ ਲਈਏ। ਇੱਕ ਚਮਚਾ ਜੀਰੇ ਦਾ ਲੈ ਕੇ ਇਹਨਾਂ ਨੂੰ ਐਂ ਥੇਲੀ ਦੇ ਵਿਚਾਲੇ ਇਹਨਾਂ ਨੂੰ ਇਸ ਤਰ੍ਹਾਂ ਮਸਲ ਲਈਏ, ਕਿਉਂਕਿ ਜਿਹੜੀਆਂ ਇਹਦੀਆਂ ਨਾ ਡੰਡੀਆਂ ਜਿਹੀਆਂ ਹੁੰਦੀਆਂ ਨੇ ਤੇ ਉਹ ਟੁੱਟ ਜਾਂਦੀਆਂ ਨੇਗੀਆਂ, ਤੇ ਜੀਰਾ ਵਧੀਆ ਇਹਦੀ ਖੁਸ਼ਬੂ ਵਧੀਆ ਆਉਣ ਲੱਗ ਜਾਂਦੀ ਜਦੋਂ ਆਪਾਂ ਦਫਾੜਾ ਜਿਹਾ ਕਰ ਲੈਂਦੇ ਇਹਨੂੰ ਇਸ ਤਰ੍ਹਾਂ, ਉਦੋਂ ਵੀ ਜੀਰੇ ਦੀ ਖੁਸ਼ਬੂ ਵਧੀਆ ਆਉਣ ਲੱਗ ਜਾਂਦੀ। ਤੁਸੀਂ ਦੇਖਿਆ ਹੋਊ ਭੈਣੇ, ਜਦੋਂ ਸਿੱਧਾ ਹੀ ਜੀਰਾ ਪਾ ਦਿੰਦੇ ਉਹਦੀ ਖੁਸ਼ਬੂ ਘੱਟ ਆਉਂਦੀ, ਜੇ ਤੁਸੀਂ ਮਲ ਕੇ ਜੀਰਾ ਪਾਵੋਗੇ ਉਹਦੀ ਖੁਸ਼ਬੂ ਦੇਖਿਓ ਕਿੰਨੀ ਵਧੀਆ ਆਉਂਦੀ ਹੈਗੀ। ਤੇ ਹੁਣ ਆਪਾਂ ਤੇਲ ਗਰਮ ਹੋ ਜਾਣ ਦੋ, ਫਿਰ ਆਪਾਂ ਪਾਉਣੇ ਹੈਗੇ। ਤੇਲ ਆਪਣਾ ਬਣ ਗਿਆ, ਹੁਣ ਆਪਾਂ ਇਹ 'ਚ ਪਾ ਦਈਏ ਜੀਰਾ। ਜੀਰੇ ਦੇ ਨਾਲ ਹੀ ਆਪਾਂ ਪਾ ਦਈਏ ਜਿਹੜਾ ਆਪਾਂ ਸਾਰਾ ਕੁਛ ਰਗੜ ਕੇ ਰੱਖਿਆ ਹੈਗਾ। ਇਹ 'ਚ ਹਰੀ ਮਿਰਚ ਤੇ ਪਿਆਜ਼ ਸੀਗੇ, ਇਹ ਆਪਾਂ ਗ੍ਰਾਈਂਡਰ ਕੀਤੇ ਸੀਗੇ। ਤੇ ਇਹਨਾਂ ਦੀ ਜਦੋਂ ਆਪਾਂ ਗ੍ਰਾਈਂਡਰ ਕਰਕੇ ਪਾਉਣੇ ਹੈਗੇ, ਉਦੋਂ ਜਿਹੜੀ ਤਰੀ ਬਣਦੀ ਹੈ ਨਾ, ਤਰੀ ਵਾਲੀ ਦਾਲ ਦੀ, ਕੋਈ ਵੀ ਦਾਲ ਤਰੀ ਵਾਲੀ ਜਿਹੜੀ ਦਾਲ ਆ ਗਈ, ਜਦੋਂ ਆਪਾਂ ਉਹਦੀ ਤਰੀ ਨੂੰ ਗ੍ਰਾਈਂਡਰ ਕਰਕੇ ਇਸ ਤਰ੍ਹਾਂ ਪਿਆਜ਼ਾਂ ਨੂੰ ਪਾਈਏ ਸਾਰੇ ਸਮਾਨ ਨੂੰ, ਉਦੋਂ ਬਹੁਤ ਵਧੀਆ ਗਾੜੀ ਗਾੜੀ ਬਣਦੀ ਹੈ। ਇਹ ਤੁਸੀਂ ਭੈਣੇ ਜਿਹੜੀਆਂ ਮੇਰੀਆਂ ਭੈਣਾਂ ਤੇ ਬਣਾਉਂਦੀਆਂ ਨੇ ਚੀਰ ਕੇ, ਤੇ ਉਹ ਤੁਸੀਂ ਜਾਂ ਕੁੱਟ ਕੇ ਜਾਂ ਭੈਣੇ ਗ੍ਰਾਈਂਡਰ ਕਰਕੇ ਪਾਇਆ ਕਰੋ, ਤੇ ਫਿਰ ਤੁਸੀਂ ਬਣਾ ਕੇ ਦੇਖਿਓ ਸਬਜ਼ੀ ਕਿੰਨੀ ਵਧੀਆ tasty ਬਣਦੀ ਹੈ, ਗਾੜੀ ਗਾੜੀ ਤਰੀ। ਆਪਣਾ ਅੱਧਾ ਕੁ ਤੜਕਾ ਭੁੱਜ ਗਿਆ ਭੈਣੇ, ਤੇ ਇਹ ਹੁਣ ਆਪਾਂ ਇੱਥੇ ਪਾਉਣੇ ਇਹਦੇ 'ਚ ਹਲਦੀ, ਨਾਲ ਜਿੰਨਾ ਕੁ ਤੜਕਾ ਰਹਿ ਗਿਆ ਫਿਰ ਉਹਦੇ ਹਿਸਾਬ ਨਾਲ ਹੀ ਆਪਣੀ ਹਲਦੀ ਭੁੱਜ ਜੂਗੀ ਨਾਲ ਹੀ। ਤੇ ਆਪਾਂ ਅੱਧਾ ਕੁ ਚਮਚਾ ਪਾਉਣੇ ਨੂਣ ਦਾ। ਨੂਣ ਆਪਾਂ ਪਹਿਲਾਂ ਬੜੀਆਂ 'ਚ ਪਾਇਆ ਸੀਗਾ ਤੇ ਇਸ ਲਈ ਆਪਾਂ ਅੱਧਾ ਕੁ ਚਮਚਾ ਪਾਇਆ ਗਾ। ਤੇ ਨੂਣ ਤਾਂ ਭੈਣੇ ਕੋਈ ਉਹ ਨਹੀਂ ਹੈਗਾ, ਇਹਨੂੰ ਜਦੋਂ ਮਰਜ਼ੀ ਪਾ ਲਾ ਨੂਣ ਤਾਂ। ਜੇ ਆਪਾਂ ਸਬਜ਼ੀ ਖਾ ਕੇ ਦੇਖਾਂਗੇ, ਜੇ ਉਹ 'ਚ ਆਪਾਂ ਨੂਣ ਘੱਟ ਲੱਗਿਆ ਆਪਾਂ ਉੱਥੇ ਨੂਣ ਦੁਬਾਰੇ ਪਾ ਲਾਂਗੇ। ਨੂਣ ਵੱਧ ਪਏ ਦਾ ਕੋਈ ਹੱਲ ਨਹੀਂ, ਘੱਟ ਪਏ ਦਾ ਤਾਂ ਹੱਲ ਹੈਗਾ, ਜਦੋਂ ਮਰਜ਼ੀ ਨੂਣ ਆਪਾਂ ਹੋਰ ਪਾ ਲਈਏ। ਤੇ ਹੁਣ ਆਪਾਂ ਇਹਨੂੰ ਹਲਦੀ ਨੂੰ ਤੇ ਨੂਣ ਨੂੰ ਭੁੰਨਾਂਗੇ, ਬਾਕੀ ਮਸਾਲੇ ਆਪਾਂ ਬਾਅਦ 'ਚ ਪਾਵਾਂਗੇ। ਇਹ ਚੰਗੀ ਤਰ੍ਹਾਂ ਭੁੱਜ ਜਾਵੇ ਫਿਰ ਆਪਾਂ ਇਹਦੇ 'ਚ ਬੜੀਆਂ ਪਾਵਾਂਗੇ। ਸਾਰੀ ਵੀਡੀਓ ਭੈਣੇ ਧੁਰ ਤੋਂ ਧੁਰ ਦੇਖਿਆ ਕਰੋ, ਫਿਰ ਤੁਹਾਨੂੰ ਪਤਾ ਲੱਗਦਾ ਚੰਗੀ ਤਰ੍ਹਾਂ ਵੀ ਕਿਵੇਂ ਸਬਜ਼ੀ ਤਿਆਰ ਹੋਈ ਹੈਗੀ। ਦੇਖੋ ਜੀ, ਆਪਣਾ ਹਲਦੀ ਚੰਗੀ ਤਰ੍ਹਾਂ ਭੁੱਜ ਚੁੱਕੀ ਹੈ, ਨਾਲੇ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ। ਆਹ ਦੇਖ ਲਓ, ਮਸਾਲੇ ਨੇ ਆਪਣੇ ਨੇ ਤੇਲ ਛੱਡਤਾ, ਇਹ ਹੁਣ ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਇੱਥੇ ਆਪਾਂ ਪਾਵਾਂਗੇ ਇਹਦੇ ਵਿੱਚ ਧਨੀਆ ਪਾਊਡਰ, ਅੱਧਾ ਚਮਚਾ ਆਪਾਂ ਧਨੀਆ ਪਾਊਡਰ ਦਾ ਪਾਵਾਂਗੇ ਤੇ ਅੱਧਾ ਚਮਚਾ ਹੀ ਪਾਵਾਂਗੇ ਆਪਾਂ ਇਹ ਕੀ ਹੈਗਾ, ਚਾਟ ਮਸਾਲੇ ਦਾ, ਤੇ ਅੱਧਾ ਚਮਚਾ ਹੀ ਪਾਵਾਂਗੇ ਆਪਾਂ ਚਾਟ ਮਸਾਲੇ ਦਾ। ਚਾਟ ਮਸਾਲੇ ਦੀ ਇਸ ਤਰ੍ਹਾਂ ਆਪਣਾ ਡੱਬੀ ਮਿਲ ਜਾਂਦੀ ਹੈਗੀ, ਤੇ ਤੁਸੀਂ ਇਹ ਡੱਬੀ ਲਿਆ ਸਕਦੇ ਹੋਗੇ, ਇਸ ਤਰ੍ਹਾਂ ਦੀ ਮਿਲ ਜਾਂਦੀ ਹੈ। ਬਸ। ਤੇ ਇਸ ਤਰ੍ਹਾਂ ਡੱਬੀ ਲਿਆ ਕੇ ਤੁਸੀਂ ਭੈਣੇ ਚਾਟ ਮਸਾਲਾ ਘਰੇ ਵਰਤ ਸਕਦੇ ਹੋਗੇ, ਇਹ ਆਪਾਂ ਨੂੰ ਆਸਾਨੀ ਨਾਲ ਹੀ ਮਿਲ ਜਾਂਦੀ ਦੁਕਾਨ ਤੋਂ ਉੱਤੋਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ ਇੱਥੇ ਥੋੜਾ ਜਿਹਾ, ਬਾਕੀ ਪਾਣੀ ਆਪਾਂ ਬਾਅਦ ਚ ਪਾਵਾਂਗੇ। ਹੁਣ ਇਸ ਪਾਣੀ ਦੇ ਵਿੱਚ ਆਪਾਂ ਮਾੜਾ ਜਿਹਾ ਪਾਣੀ ਨੂੰ ਜਦੋਂ ਉਬਾਲਾ ਆ ਗਿਆ ਇੱਕ, ਫਿਰ ਆਪਾਂ ਪਾਉਣੇ ਆਗੇ ਬੜੀਆਂ ਤੇ ਨਾਲੇ ਆਪਾਂ ਪਾਉਣੇ ਆਗੇ ਆਲੂ। ਹੁਣ ਇੱਕ ਵਾਰੀ ਇਹਨੂੰ ਪਾਣੀ ਨੂੰ ਆ ਜਾਣ ਦਿਓ।
ਆ ਚੰਗੀ ਤਰ੍ਹਾਂ ਆਪਣੇ ਮਸਾਲੇ ਭੁੱਜ ਚੁੱਕੇ ਨੇਗੇ ਤੇ ਹੁਣ ਆਪਾਂ ਪਾਉਣੇ ਇਹਦੇ 'ਚ ਆਲੂ। ਪਹਿਲਾਂ ਆਪਾਂ ਆਲੂ ਪਾਉਣੇ ਨੇਗੇ, ਤੇ ਕਿਉਂਕਿ ਆਲੂਆਂ ਨੂੰ ਥੋੜਾ ਜਿਹਾ ਸੇਕਾ ਜਿਹਾ ਲੱਗ ਜੂਗਾ, ਆਲੂ ਵੀ ਆਪਣਾ ਕੋਈ ਕੱਚਾ ਨਾ ਰਹਿ ਜੇ। ਤੇ ਬੜੀਆਂ ਤਾਂ ਆਪਣੀਆਂ ਬਣੀਆਂ ਹੋਈਆਂ ਨੇਗੀਆਂ। ਤੇ ਦੋ ਕੁ ਮਿੰਟ ਆਪਾਂ ਇੱਥੇ ਆਲੂ ਭੁੰਨ ਲਈਏ ਨਾਲ ਹੀ ਮਸਾਲੇ ਦੇ। ਤੇ ਨਾਲ ਹੀ ਹੁਣ ਆਪਾਂ ਮਿੰਟ ਕੁ ਹੋ ਚੁੱਕਿਆ ਭੈਣੇ ਤੇ ਇਹਨੂੰ ਭੁੱਜਦਿਆਂ ਨੂੰ ਆਲੂਆਂ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਬੜੀਆਂ ਪਾਉਣੇ ਹੈਗੇ। ਇਹ ਵੀ ਜਿਹੜਾ ਚੰਗੀ ਤਰ੍ਹਾਂ ਮਸਾਲਾ ਸੋਕ ਲੈਣਾ ਉਹਦੇ ਵਿੱਚ। ਆਪਾਂ ਸਾਰੀਆਂ ਬੜੀਆਂ ਪਾਤੀਆਂ, ਚੰਗੀ ਤਰ੍ਹਾਂ ਇਹ ਮਸਾਲਾ ਇਹਨਾਂ ਦੇ ਵਿੱਚ ਮਿਕਸ ਕਰ ਦਈਏ। ਆਪਣਾ ਗੈਸ ਫੁੱਲ ਤੇ ਚੱਲ ਰਿਹਾ ਹੁਣ। ਤੇ ਇੰਨਾ ਕੁ ਤੁਸੀਂ ਗਾੜੀ ਰੱਖ ਕੇ ਤਰੀ ਨਾ ਤੇ ਇਹਨਾਂ ਨੂੰ ਬੜੀਆਂ ਨੂੰ ਵਿੱਚ ਪਾ ਦਿਓ, ਤੇ ਕਿਉਂਕਿ ਜਿੰਨਾ ਵੀ ਮਸਾਲਾ ਹੈਗਾ ਸਾਰਾ ਬੜੀਆਂ ਉਹਦੇ ਵਿੱਚ ਸੋਖ ਲੈਣ, ਤੇ ਫਿਰ ਭੈਣੇ ਜ਼ਿਆਦਾ ਟੇਸਟ ਬਣਦੀ ਹੈ। ਜੇ ਆਪਾਂ ਸਿੱਧਾ ਹੀ ਇੱਥੇ ਪਾਣੀ ਪਾ ਦਈਏ ਫਿਰ ਉਹ ਬੜੀਆਂ ਦੇ ਵਿੱਚ ਇੰਨਾ ਰਲਦਾ ਨਹੀਂ ਹੈਗਾ ਜਿੰਨਾ ਹੁਣ ਇਸ ਸਟੇਜ ਦੇ ਉੱਤੇ ਬੜੀਆਂ ਨੇ ਮਸਾਲਾ ਸਾਰਾ ਖਿੱਚ ਲੈਣਾ ਉਹਦੇ ਵੱਲ। ਤੇ ਹੁਣ ਆਪਾਂ ਦੋ ਕੁ ਮਿੰਟ ਇਹਨਾਂ ਨੂੰ ਭੁੰਨ ਲਿਆ ਇਸ ਤਰ੍ਹਾਂ, ਤੇ ਹੁਣ ਆਪਾਂ ਇੱਥੇ ਪਾਵਾਂਗੇ ਇਹਨਾਂ ਦੇ ਵਿੱਚ ਪਾਣੀ। ਹੁਣ ਇਹਨਾਂ ਨੇ ਬੜੀਆਂ ਨੇ ਸਾਰਾ ਮਸਾਲਾ ਉਹਦੇ ਵਿੱਚ ਸੋਕ ਲਿਆ ਜਿੰਨਾ ਇਹਨਾਂ ਨੇ ਸੋਕਣਾ ਸੀਗਾ। ਫਿਰ ਇਹਨਾਂ ਦਾ ਪਹਿਲਾਂ ਟੈਸਟ ਬਹੁਤ ਵਧੀਆ ਟੈਸਟ ਬਣਨਗੇ ਇਹ, ਤੇ ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ। ਤੇ ਹੁਣ ਆਪਾਂ ਜਿੰਨੀ ਕੁ ਤੁਸੀਂ ਤਰੀ ਰੱਖਣੀ ਆ ਉਸ ਹਿਸਾਬ ਦੇ ਵਿੱਚ ਤੁਸੀਂ ਪਾਣੀ ਪਾ ਸਕਦੇ ਹੋਗੇ। ਤੇ ਕੋਈ ਜ਼ਿਆਦਾ ਗਾੜੀ ਖਾਂਦਾ ਭੈਣੇ, ਕੋਈ ਘੱਟ ਗਾੜੀ ਖਾਂਦਾ, ਤੇ ਉਸ ਹਿਸਾਬ ਦੇ ਨਾਲ ਤੁਸੀਂ ਇਹਦੇ ਵਿੱਚ ਪਾਣੀ ਪਾ ਕੇ ਤੇ ਆਪਦੀ ਤਰੀ ਰੱਖ ਸਕਦੇ ਹੋਗੇ। ਤੇ ਕਿਉਂਕਿ ਹਜੇ ਇਹਨੇ ਰਿੱਝਣਾ ਵੀ, ਆਪਾਂ ਹਜੇ ਚ ਪਾਣੀ ਹੋਰ ਪਾਉਣੇ ਹੈਗੇ। ਤੇ ਆਪਾਂ ਆ ਦੇਖੋ ਭੈਣੇ, ਆਪਾਂ ਇੰਨਾ ਪਾਣੀ ਪਾਤਾ। ਤੇ ਹੁਣ ਆਪਾਂ ਇਹਨੂੰ, ਮੈਂ ਭੈਣੇ ਹਰ ਚੀਜ਼ ਦੇ ਵਿੱਚ ਜਿੰਨੀ ਲੋੜ ਹੁੰਦੀ ਉਹਨਾਂ ਪਾਣੀ ਪਾ ਕੇ ਸਲੋ ਤੇ ਕਰ ਦਿੰਦੀ ਹੁੰਦੀ ਆ ਗੈਸ। ਤੇ ਸਲੋ ਦੇ ਉੱਤੇ ਇਹ ਜਿੰਨੀ ਜਿਹੜੀ ਚੀਜ਼ ਸਲੋ ਦੇ ਉੱਤੇ ਬਣਦੀ ਹੈ ਭੈਣੇ, ਓਨੀ ਸਵਾਦ ਕੋਈ ਵੀ ਚੀਜ਼ ਨਹੀਂ ਬਣਦੀ ਗੀ ਜਿਹੜੀ ਚੀਜ਼ ਸਲੋ ਤੇ ਬਣਦੀ ਹੈ ਸਵਾਦ। ਤੇ ਤੁਸੀਂ ਕਦੇ ਵੀ ਇਸ ਤਰ੍ਹਾਂ ਬਣਾ ਕੇ ਦੇਖਿਓ ਦਾਲ ਸਬਜ਼ੀ, ਤੇ ਜਦੋਂ ਇੱਕ ਵਾਲੀ ਆ ਜਾਵੇ ਤੁਸੀਂ ਗੈਸ ਸਲੋ ਕਰ ਦਿਓ, ਫਿਰ ਉਹਨੂੰ ਮਿੱਠੀ ਮਿੱਠੀ ਅੱਗ ਦੇ ਉੱਤੇ ਰਿੱਝਣ ਦਿਓ। ਜਿਹੜੀ ਤੁਸੀਂ ਤੇਜ਼ੀ ਦੇ ਨਾਲ ਬਣਾਉਣੇ ਹੋ ਉਹ ਵੀ ਸਬਜ਼ੀ ਦਾ ਟੈਸਟ ਦੇਖਿਓ, ਤੇ ਜਿਹੜੀ ਤੁਸੀਂ ਸਲੋ ਤੇ ਬਣਾਵੋਗੇ ਉਹ ਸਬਜ਼ੀ ਦਾ ਵੀ ਟੈਸਟ ਦੇਖਿਓ। ਤੇ ਚੱਲ ਭੈਣੇ ਹੁਣ ਆਪਾਂ ਇਹਨੂੰ ਦਸ ਮਿੰਟ ਲਈ ਸਲੋ ਤੇ ਲਾਉਣੇ ਹੈਗੇ। ਆ ਦੇਖੋ ਭੈਣੇ, ਆਪਣੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੋ ਗਈ। ਦੇਖੋ ਕਿੰਨੀ ਵਧੀਆ ਤਰੀ ਬਣੀ ਆ, ਦੇਖੋ ਗਾੜੀ ਗਾੜੀ ਤਰੀ ਬਣੀ ਹੈਗੀ, ਕਿੰਨਾ ਸੋਹਣਾ ਕਲਰ ਆਇਆ ਇਹਦਾ। ਆਪਾਂ ਕੋਈ ਲਾਲ ਮਿਰਚ ਨਹੀਂ ਪਾਈ ਇਹ 'ਚ, ਕੁਛ ਹੋਰ ਨਹੀਂ ਪਾਇਆ, ਹਰੀ ਮਿਰਚ ਦੇ ਨਾਲ ਹੀ ਬਣਾਈ ਆਪਾਂ। ਤੇ ਕਿੰਨੀ ਸੋਹਣੀ ਬੜੀ ਫੁੱਲੀ ਹੈਗੀ। ਇਹਨੂੰ ਭੈਣੇ ਤੁਸੀਂ ਚੌਲਾਂ ਨਾਲ ਖਾਵੋ, ਚਾਹੇ ਤੁਸੀਂ ਇਹਨੂੰ ਆਪਣੀ ਪਰੌਂਠੇ ਨਾਲ ਖਾਵੋ, ਚਾਹੇ ਤੁਸੀਂ ਰੋਟੀ ਨਾਲ ਖਾਵੋ, ਬਹੁਤ tasty ਲੱਗੂਗੀ ਇਹ। ਤੇ ਇਹ ਆਪਾਂ ਹੁਣ ਪਾ ਪਾ ਲਈ ਇਹਦੇ ਵਿੱਚ ਐਂਡ ਦੇ ਉੱਪਰ ਕਸੂਰੀ ਮੇਥੀ।
ਤੇ ਕਸੂਰੀ ਮੇਥੀ ਦੀ ਖੁਸ਼ਬੂ ਭੈਣੇ ਬਹੁਤ ਸੋਹਣੀ ਆਉਂਦੀ ਹੁੰਦੀ ਹੈਗੀ। ਜਿਵੇਂ ਜਿਵੇਂ ਆਪਾਂ ਸਿਆਲ ਦੇ ਵਿੱਚ ਧਨੀਆ ਪਾ ਦਿੰਨੇ ਆ, ਇਸੇ ਤਰ੍ਹਾਂ ਹੀ ਜੇ ਤਾਂ ਭੈਣੇ ਹੁਣ ਧਨੀਆ ਮਿਲਦਾ ਕਿਸੇ ਭੈਣ ਨੂੰ, ਉਹ ਤਾਂ ਧਨੀਆ ਪਾ ਸਕਦੀ ਹੈਗੀ, ਤੇ ਨਹੀਂ ਤਾਂ ਭੈਣੇ ਕਸੂਰੀ ਮੇਥੀ ਪਾ ਲਓ, ਤੇ ਬਹੁਤ ਸੋਹਣੀ ਕਸੂਰੀ ਮੇਥੀ ਦੀ ਖੁਸ਼ਬੂ ਆਉਂਦੀ ਹੁੰਦੀ ਹੈ। ਤੇ ਆਪਾਂ ਗੈਸ ਕਰ ਦਿੰਦੇ ਹਾਂ ਬੰਦ। ਤੇ ਇਹਨੂੰ ਭੈਣੇ ਪੂਰੇ ਦਸ ਮਿੰਟ ਲੱਗੇ ਨੇਗੇ ਸਲੋ ਤੇ ਰੱਖ ਕੇ ਪਕਾਉਣ ਨੂੰ, ਕਿਉਂਕਿ ਆਲੂ ਜਿਹੜੇ ਨੇ ਨਾ ਆਪਣੇ ਲਾਲ ਆਲੂ ਨੇਗੇ, ਲਾਲ ਆਲੂਆਂ ਨੂੰ ਤੁਹਾਨੂੰ ਪਤਾ ਹੀ ਹੈ ਭੈਣੇ ਟਾਈਮ ਲੱਗ ਜਾਂਦਾ ਬਣਨ ਨੂੰ। ਤੇ ਬਾਕੀ ਬੜੀਆਂ ਤਾਂ ਆਪਣੀਆਂ ਫਰਾਈ ਕੀਤੀਆਂ ਹੋਈਆਂ ਸੀਗੀਆਂ, ਤੇ ਤਾਂ ਕਰਕੇ ਦਸ ਮਿੰਟ ਲੱਗੇ ਨੇ ਇਹਨੂੰ ਪੂਰੇ ਸਲੋ ਤੇ ਕਰਕੇ। ਤੇ ਤੁਸੀਂ ਭੈਣੇ ਇਸ ਤਰ੍ਹਾਂ ਬਣਾ ਕੇ ਦੇਖਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਇਹ ਬੜੀਆਂ ਜਿਹੜੀਆਂ Soyabean ਦੀਆਂ ਤੁਸੀਂ ਕਿਸ ਤਰ੍ਹਾਂ ਬਣਾਉਣੇ ਹੋਗੇ। ਤੇ ਠੀਕ ਆ ਭੈਣੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ bebe de rasoi ਨੂੰ, ਤੇ ਕਮੈਂਟ ਕਰਿਆ ਕਰੋ ਸੋਹਣੇ ਸੋਹਣੇ ਭੈਣੇ, ਤੇ ਸ਼ੇਅਰ ਕਰਿਆ ਕਰੋ, ਤੇ ਸਾਰੇ ਬੱਚਿਆਂ ਤੱਕ ਜਿਹੜੀ ਵੀਡੀਓ ਪਹੁੰਚ ਜਾਵੇ। ਜਿਹੜੇ ਬੱਚਿਆਂ ਨੂੰ ਨਹੀਂ ਬਣਾਉਣੀ ਆਉਂਦੀ, ਬੱਚੇ ਬਣਾਉਣੀ ਸਿੱਖ ਜਾਂਦੇ ਨੇਗੇ। ਤੇ ਨਿੱਤ ਸਵੇਰੇ ਭੈਣੇ ਨੌ ਵਜੇ ਆਪਣੀ ਵੀਡੀਓ ਆਉਂਦੀ ਹੈ ਹਰ ਰੋਜ਼ ਸੁਬਾਹ ਨੌ ਵਜੇ, ਤੇ ਘੰਟੀ ਦਾ ਬਟਨ ਦਬਾ ਲਓ ਭੈਣੇ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾ ਕਰੇ। ਤੇ bebe de rasoi ਚੈਨਲ ਦੇ ਉੱਤੇ ਜਾ ਕੇ ਤੁਸੀਂ ਸਵੇਰੇ ਨੌ ਵਜੇ ਮੇਰੀ ਰੈਸਪੀ ਦੇਖਿਆ ਕਰੋ। ਚੰਗਾ ਭੈਣੇ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਰੈਸਪੀ ਦੇ ਨਾਲ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, ਤੇ ਮਿਲਦੇ ਹਾਂ ਭੈਣੇ ਕਿਸੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਚੰਗਾ ਜੀ, ਸਤਿ ਸ੍ਰੀ ਅਕਾਲ।